ਪੰਜਾਬ ਦੇ ਪ੍ਰਵੇਸ਼ ਦੁਆਰ ਸ਼ੰਭੂ ਬੈਰੀਗੇਡ ਤੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਦਿੱਲੀ ਕੂਚ ਕਰਨ ਲਈ ਲਗਾਏ ਗਏ ਕਿਸਾਨੀ ਮੋਰਚੇ ਨੂੰ 13 ਫਰਵਰੀ ਨੂੰ 1 ਸਾਲ ਪੂਰਾ ਹੋਣ ਜਾ ਰਿਹਾ ਹੈ। ਇਸ ਕਾਰਨ ਰੋਜ਼ਾਨਾ ਸ਼ੰਭੂ ਬੈਰੀਅਰ ਤੇ ਹੋਰਨਾਂ ਵੱਖ-ਵੱਖ ਜ਼ਿਲ੍ਹਿਆਂ 'ਚੋਂ ਟਰੈਕਟਰ ਟਰਾਲੀਆਂ ਰਾਹੀਂ ਕਿਸਾਨਾਂ ਦਾ ਆਉਣਾ ਲਗਾਤਾਰ ਜਾਰੀ ਹੈ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਦੋਵੇਂ ਫੋਰਮਾਂ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਕਿਸਾਨ ਮੋਰਚੇ ਦੇ 13 ਫਰਵਰੀ ਨੂੰ 1 ਸਾਲ ਪੂਰੇ ਹੋ ਜਾਣਗੇ। ਉਹਨਾਂ ਨੇ ਕਿਹਾ ਕਿ ਰੋਜ਼ਾਨਾ ਸ਼ੰਭੂ ਬਾਰਡਰ ਤੇ ਹੋਰ ਜ਼ਿਲ੍ਹਿਆਂ ਤੋਂ ਲਗਾਤਾਰ ਟਰੈਕਟਰ ਟਰਾਲੀਆਂ ਰਾਹੀਂ ਕਿਸਾਨ ਆਉਣਾ ਸ਼ੁਰੂ ਹੋ ਗਏ ਨੇ। ਬੀਤੇ ਦਿਨੀ ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਤੇ ਬੋਲਦਿਆਂ ਕਿਸਾਨ ਆਗੂ ਪੰਧੇਰ ਨੇ ਕਿਹਾ ਕਿ ਇਹ ਬਜਟ ਪੂਰਨ ਤੌਰ ਤੇ ਕਾਰਪੋਰੇਟ ਪੱਖੀ ਬਜਟ ਹੈ, ਜਦਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਸਮੇਤ ਹੋਰਨਾਂ ਮੰਤਰੀਆਂ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਨੂੰ ਮੱਧ ਵਰਗ ਦਾ ਬਜਟ ਕਹਿ ਕੇ ਵਾਹ-ਵਾਹ ਖੱਟੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਦੇ ਵਿੱਚ ਫਸਲਾਂ ਤੇ MSP ਦੀ ਗਾਰੰਟੀ, ਫਸਲਾਂ ਤੇ ਬੀਮਾ ਸੰਬੰਧੀ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ, ਜਦਕਿ ਕਿਸਾਨ ਸਨਮਾਨ ਨਿਧੀ ਤਹਿਤ ਕਿਸਾਨਾਂ ਨੂੰ ਦਿੱਤੇ ਜਾਣ ਵਾਲੇ ਕਰਜ਼ੇ ਦੀ ਹੱਦ 5 ਲੱਖ ਤੱਕ ਵਧਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਸਿਰ ਤਾਂ ਪਹਿਲਾਂ ਹੀ 14 ਲੱਖ ਕਰੋੜ ਦਾ ਕਰਜ਼ਾ ਚੜ੍ਹਿਆ ਹੋਇਆ ਹੈ। ਇਸ ਤੋਂ ਇਲਾਵਾ ਪਿੰਡਾਂ ਦੀ ਤਰੱਕੀ ਲਈ ਬਣਾਏ ਗਏ ਰੂਰਲ ਡਿਵੈਲਪਮੈਂਟ ਫੰਡ ਨੂੰ ਵੀ ਘਟਾ ਦਿੱਤਾ ਗਿਆ ਹੈ। ਉਹਨਾਂ ਨੇ ਆਖਿਰ ਦੇ ਵਿੱਚ ਸਪਸ਼ਟ ਕਰ ਦਿੱਤਾ ਹੈ ਕਿ ਜਦ ਤੱਕ ਕੇਂਦਰ ਸਰਕਾਰ MSP ਦੀ ਗਾਰੰਟੀ ਸੰਬੰਧੀ ਕਾਨੂੰਨ ਤੇ ਕਿਸਾਨਾਂ ਦੀਆਂ ਹੋਰਨਾਂ ਮੰਗਾਂ ਪੂਰੀਆਂ ਨਹੀਂ ਕਰ ਦਿੰਦੀ, ਉਦੋਂ ਤੱਕ ਸ਼ੰਭੂ ਤੇ ਕਿਸਾਨਾਂ ਦਾ ਧਰਨਾ ਲਗਾਤਾਰ ਚੱਲਦਾ ਰਹੇਗਾ। ਉਧਰ ਸੰਯੁਕਤ ਕਿਸਾਨ ਮੋਰਚੇ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਵੱਡੇ ਆਗੂ ਸ਼ਾਮਿਲ ਹੋਣਗੇ। ਮੀਟਿੰਗ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਜਾਵੇਗੀ। ਇਸ ਮੌਕੇ ਕਿਸਾਨ ਆਗੂ ਹਰਵਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਇੱਕ ਗੈਰ ਰਸਮੀ ਮੀਟਿੰਗ ਹੋਈ ਹੈ, ਦਿੱਲੀ ਵਾਲੀ ਮੀਟਿੰਗ ਦੇ ਫੈਸਲੇ ਦੱਸੇ ਗਏ ਨੇ। ਉਹਨਾਂ ਨੇ ਕਿਹਾ ਕਿ ਖੇਤੀਬਾੜੀ ਨੀਤੀ ਖਰੜਾ ਨੂੰ ਰੱਦ ਕਰਨ ਲਈ 9 ਫਰਵਰੀ ਨੂੰ ਸਾਰੇ ਸੰਸਦਾਂ ਨੂੰ ਮੰਗ ਪੱਤਰ ਸੌਂਪੇ ਜਾਣਗੇ। ਉਹਨਾਂ ਨੇ ਕਿਹਾ ਹੈ ਕਿ 15 ਫਰਵਰੀ ਨੂੰ ਚੰਡੀਗੜ੍ਹ ਦੇ ਕਿਸਾਨ ਭਵਨ ਵਿਖੇ ਮੀਟਿੰਗ ਹੋਵੇਗੀ ਅਤੇ ਅੰਦੋਲਨ ਲਈ ਰਣਨੀਤੀ ਬਣਾਈ ਜਾਵੇਗੀ। ਉਹਨਾਂ ਨੇ ਕਿਹਾ ਕਿ 5 ਮਾਰਚ ਨੂੰ ਦੇਸ਼ ਦੁਨੀਆ ਵਿਧਾਨ ਸਭਾਵਾਂ ਦੇ ਬਾਹਰ ਰੋਸ ਪ੍ਰਦਰਸ਼ਨ ਹੋਵੇਗਾ। ਉਹਨਾਂ ਨੇ ਕਿਹਾ ਹੈ ਕਿ MSP ਤੇ ਕਰਜ਼ਾ ਮੁਆਫੀ ਲਈ ਵੱਡੇ ਅੰਦੋਲਨ ਦੀ ਚੇਤਾਵਨੀ ਦਿੱਤੀ ਜਾਵੇਗੀ। ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਵਿਧਾਨ ਸਭਾ 'ਚ ਖੇਤੀ ਨੀਤੀ ਖਰੜਾ ਰੱਦ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਕਿਸਾਨੀ ਬਚਾਉਣ ਲਈ ਦੇਸ਼ ਭਰ ਦੇ ਕਿਸਾਨਾਂ ਨੂੰ ਇਕੱਠੇ ਹੋਣ ਦੀ ਅਪੀਲ ਹੈ। ਉਧਰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਚੱਲ ਰਹੇ ਅੰਦੋਲਨ ਦਾ 1 ਸਾਲ ਪੂਰਾ ਹੋਣ ਤੇ ਹੁਣ ਬਾਰਡਰਾਂ ਤੇ ਮਹਾ ਰੈਲੀ ਕੀਤੀ ਜਾਵੇਗੀ।
साथियों, 13 फरवरी 2024 से MSP guarantee कानून समेत हमारी 13 मांगों पर किसान आंदोलन चल रहा है और 26 नवंबर से भारत देश का सबसे बड़ा और सबसे लंबा ऐतिहासिक सत्याग्रह आदरणीय जगजीत सिंह डल्लेवाल जी कर रहे हैं, सारे किसान भाइयों के सहयोग से, सबके समर्थन से। जब आंदोलन का एक साल पूरा होने को आया है तो दोनों मोर्चों ने तय किया कि 11 तारीख को रतनपुरा मोर्चे पे एक बड़ी महापंचायत करी जाएगी, 12 तारीख को दाता सिंह वाला खनौरी मोर्चे पे करी जाएगी और 13 तारीख को शंभू मोर्चे पे करी जाएगी। हमारी राजस्थान के किसान भाइयों से कि हाथ जोड़ के प्रार्थना है कि आप सबके सहयोग से, दोनों मोर्चे के नेताओं के कार्यकर्ताओं की मेहनत से और सरदार जगजीत सिंह डल्लेवाल जी ने अपने शरीर पे कष्ट झेल के असंभव कार्य को भी संभव कर दिखाया। बहुत सारे लोग कहते थे कि ये सरकार किसी की मानती नहीं, ये सरकार किसी की सुनती नहीं, लेकिन उस सरकार को भी बातचीत की टेबल पे आने के लिए मजबूर कर दिया है। अब अगर हम सारे प्रोग्राम आगे के अपनी पूर्ण मजबूती से करेंगे तो 14 तारीख की बातचीत का रुख सरकार की तरफ से कुछ और होगा, और अगर हम ढिलाई कर देंगे कि भाई चलो बातचीत तो हो ही गई, अब तो हो जाएगा, अगर ये सोच के हमने ढिलाई बरत दी तो फिर सरकार का रुख कुछ और होगा। MSP गारंटी कानून जो इस देश के किसानों की सबसे बड़ी मांग है, उस मांग को पूरा कराने के लिए हम एक पड़ाव पार कर चुके हैं। अब जरूरत है समय की कि 11 तारीख को जो रतनपुरा मोर्चे पे जो महापंचायत होनी है, राजस्थान के सारे भाई और खासकर जो आसपास का लगता हुआ हरियाणा का और जो पंजाब का इलाका है, वहां के भाई भी अधिक से अधिक संख्या में 11 फरवरी को सुबह 11 बजे रतनपुरा मोर्चे पर पहुंचे। हमारे दोनों फोरमों की लीडरशिप वहां मौजूद रहेगी और आपसे हम यही विनती करते हैं कि आप उस महापंचायत को ऐतिहासिक महापंचायत बनाओगे और आंदोलन को मजबूती देने का काम करोगे, जैसे आज तक आप सभी देते आए हो। तो सारे साथी, सारे पदाधिकारी जिन्होंने वहां पे पहले दिन से सेवा और सहयोग करने का कार्य किया है, मैं उन सबसे हाथ जोड़ के विनती करूंगा, बिल्कुल पूर्ण तौर पे एकजुट होके इस कार्यक्रम को सफल बनाने का कार्य करें।
ਇਸ ਵਕਤ ਖਨੌਰੀ ਮੋਰਚੇ ਦੇ ਵਿੱਚ ਬੈਠੇ ਆਪਾਂ, ਤਾਂ ਜਿਹੜੇ ਅਗਲੇ ਪ੍ਰੋਗਰਾਮ ਨੇ ਪੂਰੇ ਭਾਰਤ 'ਚ 13 ਫਰਵਰੀ ਤੋਂ ਲੈ ਕੇ ਸਾਡੇ ਤਿੰਨ ਮੋਰਚੇ ਚੱਲ ਰਹੇ ਨੇ, ਸ਼ੰਭੂ, ਖਨੌਰੀ, ਰਤਨਪੁਰਾ। ਰਤਨਪੁਰਾ ਰਾਜਸਥਾਨ ਦੇ ਵਿੱਚ ਲਗਾਤਾਰ ਇਸ ਮੋਰਚੇ ਵਾਂਗੂ ਚੱਲ ਰਿਹਾ। ਉੱਥੇ ਵੀ ਜਿੰਨੇ ਪ੍ਰੋਗਰਾਮ ਇੱਥੇ ਆਪਾਂ ਕਰ ਰਹੇ ਹਾਂ ਤੇ ਰਾਜਸਥਾਨ ਦੇ ਕਿਸਾਨ ਵੀ ਲਗਾਤਾਰ ਉਹ ਕਰ ਰਹੇ ਨੇ। ਹੁਣ ਆਪਣਾ ਪੂਰਾ ਸਾਲ ਹੋਣ ਜਾ ਰਿਹਾ ਹੈ ਮੋਰਚਿਆਂ ਨੂੰ, ਤਾਂ ਰਾਜਸਥਾਨ ਦੇ ਕਿਸਾਨਾਂ ਦੀ ਵੀ ਇੱਛਾ ਹੈ ਕਿ 11 ਫਰਵਰੀ ਨੂੰ ਪੂਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਤਨਪੁਰੇ ਉਸ ਮੋਰਚੇ ਦੇ ਵਿੱਚ ਇਕੱਠ ਕਰਨ ਦੀ ਇੱਛਾ ਉਹਨਾਂ ਦੀ। ਤੇ ਉਸ ਇਕੱਠ ਦੇ ਵਿੱਚ ਜਿੰਨਾ ਕੁ ਮੈਸੇਜ ਸਾਨੂੰ ਮਿਲਿਆ ਤੇ ਅਸੀਂ ਵੀ ਰਾਜਸਥਾਨ ਦੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਪੂਰੇ ਭਾਰਤ ਦਾ ਮਸਲਾ ਹੈ MSP guarantee ਕਾਨੂੰਨ ਲੈਣਾ।
ਸਵਾਮੀਨਾਥਨ ਦੀ ਰਿਪੋਰਟ ਲੈਣੀ, ਇਹ ਸਾਰੀਆਂ ਮੰਗਾਂ ਤੇ ਜਿਹੜੇ ਆਪਾਂ ਲੜ ਰਹੇ ਹਾਂ। ਤੇ ਅਸੀਂ ਅਪੀਲ ਵੀ ਕਰਾਂਗੇ ਕਿ 11 ਫਰਵਰੀ ਨੂੰ ਰਾਜਸਥਾਨ ਦੇ ਵਿੱਚ ਰਤਨਪੁਰਾ ਮੋਰਚੇ ਦੇ ਵਿੱਚ ਹਜ਼ਾਰਾਂ ਦਾ ਇਕੱਠ ਕਰਕੇ ਇਹ ਸਰਕਾਰ ਨੂੰ ਚੇਤਾਵਨੀ ਦਈਏ ਕਿ 14 ਫਰਵਰੀ ਨੂੰ ਉਹ ਸਾਡੀਆਂ ਜਿਹੜੀਆਂ ਮੰਗਾਂ ਸਰਕਾਰ ਮਜਬੂਰ ਕਰੀਏ ਮੰਨਣ ਲਈ। ਤੇ ਅਸੀਂ ਖਾਸ ਕਰਕੇ ਜਿਹੜੀ ਖਨੌਰੀ ਕਮੇਟੀ ਹੈ, ਸਾਡੇ ਦੋਨੇ ਫੋਰਮਾਂ ਦੇ ਆਗੂ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਲਾਜ਼ਮੀ ਪੱਕੇ ਤੌਰ ਤੇ ਉਸ ਦੀ ਲੀਡਰਸ਼ਿਪ ਜਿਹੜੀ ਪ੍ਰਬੰਧਕ ਮੋਰਚਾ ਚਲਾ ਰਹੀ ਹੈ, ਉਹਨਾਂ ਨੂੰ ਅਸੀਂ ਵਿਸ਼ਵਾਸ ਦਿੱਤਾ ਕਿ 11 ਫਰਵਰੀ ਨੂੰ ਸਾਰੀ ਲੀਡਰਸ਼ਿਪ ਰਤਨਪੁਰੇ ਰਾਜਸਥਾਨ ਦੇ ਵਿੱਚ ਆਊਗੀ। ਤਾਂ ਖਾਸ ਕਰਕੇ ਮੈਂ ਕਿਸਾਨਾਂ ਨੂੰ ਅਪੀਲ ਕਰਦਾ, ਕੋਈ ਵੀ ਕਿਸਾਨ, ਕੋਈ ਭੈਣ, ਕੋਈ ਵੀ ਨੌਜਵਾਨ ਕਿ ਜਿਹੜਾ ਮੋਰਚਾ ਚੱਲ ਰਿਹਾ ਉਸ ਮੋਰਚੇ 'ਚ ਪਹੁੰਚ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਮੰਗਾਂ ਹੈ, ਉਹ ਲਾਗੂ ਕਰਵਾਈਏ। ਅਸੀਂ ਆਸ ਕਰਾਂਗੇ ਕਿ 11 ਫਰਵਰੀ ਨੂੰ ਰਤਨਪੁਰੇ ਦੇ ਵਿੱਚ ਇੱਕ ਇਤਿਹਾਸਕ ਇਕੱਠ ਹੋਊਗਾ।